ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਨ ਪੰਜਾਬ ਮਿਸ਼ਨ ਟੀਮ ਨੂੰ ਪਿਆਰ ਕਰਨ ਵਾਲੇ ਸਾਰੇ ਦੋਸਤਾਂ ਮਿੱਤਰਾਂ ਨੂੰ ਅੱਜ ਇੱਕ ਸੁਨੇਹਾ ਲਾਉਣ ਲੱਗੇ ਆ, ਮੈਸੇਜ ਦੇਣ ਲੱਗੇ ਆ ਕਿ ਜਿੰਨੇ ਵੀ ਆਪਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਜਿਸ ਤਰ੍ਹਾਂ ਅਜਨਾਲਾ, ਡੇਰਾ ਬਾਬਾ ਨਾਨਕ, ਧੁੰਨ, ਰਮਦਾਸ, ਸਾਰੇ ਆਪਾਂ ਏਰੀਆ ਦੇ ਵਿੱਚ, ਗੱਗੋ ਮਹਿਲ ਵਰਗੇ ਇਲਾਕਿਆਂ ਦੇ ਵਿੱਚ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਜਾ ਕੇ ਹੜ੍ਹ ਪ੍ਰਭਾਵਿਤ, ਹੜ੍ਹ ਪੀੜਤ ਲੋਕਾਂ ਦੀਆਂ ਜਿਹੜੀਆਂ ਸੇਵਾਵਾਂ ਕੀਤੀਆਂ ਵਾ ਤੇ ਉਹਨਾਂ ਸੇਵਾਵਾਂ ਦਾ ਤੁਹਾਨੂੰ ਵੇਰਵਾ ਦੇਣ ਲੱਗੇ ਆ। ਜਿਹੜੇ ਤਾਂ ਸੇਵਾ ਗਰੀਨ ਪੰਜਾਬ ਮਿਸ਼ਨ ਟੀਮ ਦੇ ਖਾਤੇ ਦੇ ਵਿੱਚ ਗਈ ਆ, ਉਹਦਾ ਵੀ ਵੇਰਵਾ ਤੁਹਾਨੂੰ ਸਟੇਟਮੈਂਟ ਲੈ ਕੇ ਆਪਾਂ 1 ਤਰੀਕ ਤੱਕ ਦੱਸ ਦੇਵਾਂਗੇ। ਤੇ ਜਿਹੜੀਆਂ ਦਾਸ ਕੋਲੇ ਸੇਵਾਵਾਂ ਨਗਦ ਆਈਆਂ ਜਾਂ ਮੇਰੇ ਖਾਤੇ ਦੇ ਵਿੱਚ ਤੁਸੀਂ ਪਿਆਰ ਦਿੱਤਾ ਵਾ, ਉਹ 27,611 ਰੁਪਏ ਦੀਆਂ ਸੇਵਾਵਾਂ ਆਈਆਂ ਸਨ, ਜਿਨ੍ਹਾਂ ਦੇ ਵਿੱਚੋਂ ਜਿਸ ਤਰ੍ਹਾਂ ਆਪਾਂ ਦਵਾਈਆਂ ਲਈਆਂ ਵਾ ਜਾਂ ਰਾਸ਼ਨ ਲਿਆ ਵਾ ਜਾਂ ਆਪਾਂ ਚਾਰਾ ਲਿਆ ਪਸ਼ੂਆਂ ਵਾਸਤੇ, ਇਹ 26,100 ਰੁਪਏ ਦੀਆਂ ਸੇਵਾਵਾਂ ਸਨ। ਤੇ 27,611 ਦੇ ਵਿੱਚੋਂ 26,100 ਕੱਟ ਕੇ 1511 ਰੁਪਏ ਨਗਦ ਉਹ ਸੇਵਾ ਦਾਸ ਕੋਲ ਜਮ੍ਹਾਂ ਹੈ। ਤੇ ਹੁਣ ਆਪ ਜੀ ਨੂੰ ਇੱਕ ਬੇਨਤੀ ਕਰਦੇ ਆ ਵੀ ਜਿਹੜਾ ਟਰੱਸਟ ਦਾ ਡੀਜ਼ਲ ਦਾ ਬਕਾਇਆ ਪਿਆ ਵਾ, ਉਹ ਵੀ ਆਪਾਂ 1 ਤਰੀਕ ਨੂੰ, 2 ਤਰੀਕ ਨੂੰ ਹਿਸਾਬ ਕਰਦੇ ਹੁੰਦੇ ਆ। ਬੀਕੇ ਪੰਪ ਤੇ ਆਪਣਾ ਖਾਤਾ ਹੈਗਾ ਟਰੱਸਟ ਦਾ, ਤੇ ਉਹ ਸਾਰੀਆਂ ਸੇਵਾਵਾਂ ਤੁਹਾਡੀਆਂ ਡੀਜ਼ਲ ਵਾਲੇ ਪਾਸੇ, ਜਿਵੇਂ 8500 ਰੁਪਏ ਦਾ ਡੀਜ਼ਲ ਜਿਹੜਾ ਆਪਣਾ ਹੈ, ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾਂਦਿਆਂ ਹੋਇਆਂ ਜਿਹੜਾ ਲੱਗਾ। ਤੇ ਆਪ ਜੀ ਨੂੰ ਇੱਕ ਬੇਨਤੀ ਕਰਨ ਲੱਗਿਆ ਕਿ ਸੰਸਥਾ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਵਿਦੇਸ਼ੀ ਸੰਸਥਾ ਵਾ ਤੇ ਯੂਪੀ ਦੇ ਵਿੱਚ ਉਹ ਸੰਸਥਾ ਦੇ ਵਲੰਟੀਅਰ ਆ, ਦਾਸ ਵੀ ਉਹ ਸੰਸਥਾ ਨਾਲ ਵਲੰਟੀਅਰ ਤੌਰ ਤੇ ਸੇਵਾਵਾਂ ਨਿਭਾਉਂਦਾ। ਤੇ ਆਪ ਸਭ ਚੰਗੀ ਤਰ੍ਹਾਂ ਜਾਣਦੇ ਹੋ ਕਿ ਹਰ ਪ੍ਰੋਗਰਾਮ ਦੇ ਵਿੱਚ ਆਪਣੀ ਵੀ ਗੁਰੂ ਨਾਨਕ ਨਾਮ ਲੇਵਾ ਸੰਸਥਾ ਜਿਹੜੀ ਆ, ਸੰਗਤ ਆ, ਉਹ ਜਿਹੜੀ ਆਪਣੇ ਨਾਲ ਵੀ ਆਪਣੀ ਵੀ ਸਪੋਰਟ ਕਰਦੀ ਆ, ਆਪਣੇ ਵੀ ਆਸ਼ੀਰਵਾਦ ਦਿੰਦੀ ਆ ਗੁਰੂ ਨਾਨਕ ਨਾਮ ਲੇਵਾ ਸੰਗਤ। ਤੇ ਹੁਣ ਧੁੰਨ ਪਿੰਡ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਲੋਂ 1100 ਏਕੜ ਜਿਹੜੀ ਜ਼ਮੀਨ ਆ, ਉਹ ਅਡਾਪਟ ਕੀਤੀ ਗਈ ਆ, ਜਾਂ ਕੁਛ ਇੱਧਰ ਸੁਲਤਾਨਪੁਰ ਲੋਧੀ ਜਿਹੜਾ ਮੰਡ ਏਰੀਏ ਦੇ ਵਿੱਚ ਕੁਛ ਘਰ ਨੇ ਜਿਹੜੇ ਅਡਾਪਟ ਕੀਤੇ ਗਏ ਨੇ, ਉਹਨਾਂ ਦੇ ਵਿੱਚ ਸੇਵਾਵਾਂ ਜਿਹੜੀਆਂ ਚੱਲਣਗੀਆਂ। ਉੱਥੇ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਵਲੰਟੀਅਰ ਇਸ ਵਕਤ ਮੌਜੂਦ ਨੇ। ਜਿਹੜੇ ਵੀ ਵੀਰ ਭੈਣ ਸੇਵਾਵਾਂ ਕਰਨੀਆਂ ਚਾਹੁੰਦੇ ਹੋਣ, ਹੁਣ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੇਵਾ ਪਹੁੰਚਾਉਣ ਦੇ ਲਈ ਤੁਸੀਂ ਸਿੱਧੇ, ਜਦੋਂ ਤੁਸੀਂ ਜਾਣਾ ਹੋਊਗਾ, ਤੁਸੀਂ ਦਾਸ ਨਾਲ ਸੰਪਰਕ ਕਰ ਲਿਓ ਜਾਂ ਗਰੀਨ ਪੰਜਾਬ ਮਿਸ਼ਨ ਟੀਮ ਦੇ ਕਿਸੇ ਵੀ ਮੈਂਬਰ ਦੇ ਨਾਲ ਸੰਪਰਕ ਕਰ ਲਿਓ। ਤੁਸੀਂ ਸਿੱਧੀ ਜਾ ਕੇ ਉੱਥੇ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਵਲੰਟੀਅਰਾਂ ਨੂੰ ਸੇਵਾ ਦੇ ਸਕਦੇ ਹੋ, ਆਪਣੇ ਹੱਥੀਂ ਸੇਵਾਵਾਂ ਕਰ ਸਕਦੇ ਹੋ। ਤੇ ਹੁਣ ਗਰੀਨ ਪੰਜਾਬ ਮਿਸ਼ਨ ਟੀਮ ਦੇ ਖਾਤੇ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਸੇਵਾ ਨਾ ਪਾਇਓ ਵੀਰੇ, ਕਿਉਂਕਿ ਆਪਾਂ ਸਿੱਧੀਆਂ ਸੇਵਾਵਾਂ ਉੱਥੇ ਚੱਲਦੀਆਂ, ਸਿੱਧੀਆਂ ਸੇਵਾਵਾਂ ਕਰਨੀਆਂ, ਕਿਉਂਕਿ ਆਪਾਂ ਨੂੰ ਕੋਈ ਐਡਾ ਲਾਲਚ ਨਹੀਂ ਹੈਗਾ ਵੀ ਆਪਾਂ ਪੈਸੇ ਜਮ੍ਹਾਂ ਕਰਕੇ ਆਪਾਂ ਫਿਰ ਉੱਧਰੋਂ ਟਰਾਂਸਫਰ ਕਰੀਏ ਜਾਂ ਉੱਧਰੋਂ ਕਰੀਏ।
ਜਿੱਥੇ ਸੇਵਾ ਚੱਲਦੀ ਆ, ਉੱਥੇ ਸਿੱਧੀ ਤੁਸੀਂ ਆਪਣੇ ਹੱਥੀਂ ਦਾਨ ਦੇ ਕੇ ਆਵੋ। ਜੇ ਦਵਾਈਆਂ ਪਹੁੰਚਦੀਆਂ ਕਰਨੀਆਂ ਤਾਂ ਵੀ ਉੱਥੇ ਪਹੁੰਚਦੀਆਂ ਕਰੋ। ਬਹੁਤ ਸਾਰੇ ਡਾਕਟਰ ਸਾਹਿਬਾਨਾਂ ਨਾਲ ਸੰਪਰਕ ਸੀਗਾ, ਉਹਨਾਂ ਦੇ ਫੋਨ ਆਏ ਸੀ ਵੀ ਆਪਾਂ ਕੈਂਪ ਲਾਉਣੇ ਆ। ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਸਿੱਧੇ ਉਹਨਾਂ ਪਿੰਡਾਂ ਦੇ ਵਿੱਚ ਜਿਹੜੇ ਗੁਰੂ ਨਾਨਕ ਨਾਮ ਲੇਵਾ ਸੰਗਤ ਨੇ ਪਿੰਡ ਅਡਾਪਟ ਕੀਤੇ ਨੇ, ਉੱਥੇ ਜਾ ਕੇ ਤੁਸੀਂ ਕੈਂਪ ਲਗਾ ਸਕਦੇ ਹੋ। ਜਾਂ ਜਿਹੜੇ ਵੀਰ ਹੋਰ ਵੀ ਕਈ ਵੀਰ ਫੋਨ ਕਰਦੇ ਆ, ਵੀਰੇ ਚਾਰੇ ਦੀ ਸੇਵਾ ਲੈ ਕੇ ਆਉਣੀ ਆ ਜਾਂ ਕੁਝ ਹੋਰ ਵੀ ਸੇਵਾਵਾਂ, ਰਾਸ਼ਨ ਦੀਆਂ, ਰਸਦਾਂ ਦੀਆਂ ਸੇਵਾਵਾਂ ਲੈ ਕੇ ਆਉਣੀਆਂ, ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਦੇ ਆ ਵੀ ਅਸੀਂ ਤੁਹਾਨੂੰ ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤ ਨੇ ਪਿੰਡ ਅਡਾਪਟ ਕੀਤੇ ਆ, ਘਰ ਅਡਾਪਟ ਕੀਤੇ ਆ, ਉੱਥੇ ਪਹੁੰਚ ਕੇ ਆਪਣੇ ਹੱਥੀਂ ਸੇਵਾਵਾਂ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਸਾਰਿਆਂ ਦਾ। ਮੈਂ ਰਾਜਵੀਰ ਜੀ ਹੋਣਾਂ ਦਾ, ਇਟਲੀ ਵਾਲਿਆਂ ਦਾ ਤੇ ਯੂਪੀ ਵਾਲੀ ਸੰਗਤ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ, ਜਿਹੜੇ ਸਾਨੂੰ ਇੰਨਾ ਮਾਣ ਦੇ ਰਹੇ ਨੇ, ਆਪਣੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਦਾ ਜਿਹੜਾ ਉਹ ਉਪਰਾਲਾ ਕਰ ਰਹੇ ਨੇ। ਤੇ ਅਸੀਂ ਧੰਨਵਾਦ ਕਰਦੇ ਹਾਂ ਯੂਪੀ ਵਾਲੀਆਂ ਸੰਗਤਾਂ ਦਾ ਵੀ ਵਿਸ਼ੇਸ਼ ਤੌਰ ਤੇ, ਜਿਹੜੀਆਂ ਐਡੀ ਦੂਰੋਂ 800 ਕਿਲੋਮੀਟਰ ਤੋਂ ਚੱਲ ਕੇ ਆ ਕੇ ਪੰਜਾਬ ਦੇ ਵਿੱਚ ਸੇਵਾਵਾਂ ਕਰ ਰਹੀਆਂ ਨੇ। ਤੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦਾ ਫਿਰ ਤੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਵੀ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਕਿ ਲੋੜਵੰਦਾਂ ਤੱਕ, ਜ਼ਰੂਰਤ ਪੱਕੇ ਜਿਨ੍ਹਾਂ ਨੂੰ ਵਾਕਈ ਜ਼ਰੂਰਤ ਹੈ, ਉਹਨਾਂ ਤੱਕ ਤੁਹਾਡੇ ਦਸਵੰਧ ਦੀ ਮਾਇਆ ਜਾਂ ਤੁਹਾਡੇ ਦਸਵੰਧ ਚੋਂ ਖਰੀਦਿਆ ਗਿਆ ਰਸਦਾਂ ਪਹੁੰਚਦੀਆਂ ਹੋਣ। ਤੇ ਤਾਂ ਬੇਨਤੀ ਕਰਦੇ ਹਾਂ ਵੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਨੰਬਰ ਤੁਹਾਨੂੰ ਯੂਪੀ ਵਾਲੀ ਸੰਗਤ ਦੇ ਵੀ, ਇਟਲੀ ਵਾਲੇ ਵੀਰ ਦਾ ਵੀ ਤੇ ਮੇਰਾ ਵੀ ਤੁਹਾਨੂੰ ਇਸ ਵੀਡੀਓ ਦੇ ਉੱਤੇ ਮੈਂਸ਼ਨ ਕਰ ਦਿਆਂਗੇ। ਸੋ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।